ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ Manassas ਗੁਰਦੁਆਰੇ ਮੇਲਾ ਦੇਖਣ, ਤੇ ਮੈਂ, ਹਰਲੀਨ ਤੇ ਸਾਹਿਬ, ਸਾਬੀ ਤੇ ਹਨੂਰ। ਹਨੂਰ ਕਵੇਂ? ਹਨੂਰ ਵੀ ਆਇਆ ਅੱਜ। ਹੈਲੋ ਕਹਿ ਦੇ ਹਨੂਰ। ਤੇ ਅੱਜ ਮੇਲਾ ਦਿਖਾਉਂਦੇ ਤੁਹਾਨੂੰ Manassas ਦਾ। ਤੇ ਹਰਲੀਨ ਮੇਲਾ ਦੇਖਣ ਆਈ ਆ ਸੱਚੀ? ਹਰਨੂਰ?
ਹਾਂਜੀ।
ਓਕੇ, ਚਲੋ ਅੱਜ ਦਿਖਾਉਂਦੇ ਤੁਹਾਨੂੰ Manassas ਦਾ ਮੇਲਾ। ਕਰਿਓ ਭਾਈ ਇੱਕ। ਟਿੱਕੀਆਂ ਲੱਗੀਆਂ ਹੋਈਆਂ। ਸ਼ੁਕਰੀਆ ਭਾਈ। ਹਰਲੀਨ, ਹਰਲੀਨ।
ਉਹ ਹਲੇ ਫੜ ਲਾ।
ਸਾਹਿਬ, ਜੂਸ ਪੀ ਰਹੇ ਆ? ਮੇਲੇ ਆਇਆ ਮੇਲੇ? ਚਾ ਪੀ ਲਾ। ਟਿੱਕੀ।
ਵੈਜੀ ਵਾਲੇ, ਚੀਜ਼ ਵਾਲੇ। ਵੈਜੀ ਵਾਲੇ ਸਿੰਗਲ ਲਾਈਨ, ਚੀਜ਼ ਵਾਲੇ ਦਾ ਕੋਈ ਚੱਕਰ ਨਹੀਂ।
ਲਓ ਜੀ ਲਓ। ਫੜ ਬੇਟਾ ਤੂੰ ਚੀਜ਼ ਵਾਲਾ। ਵੈਜੀ। ਲੈ ਜਾ, ਲੈ ਜਾ, ਲੈ ਜਾ।
ਕਾਹਲੀ ਨਾ ਕਰਿਓ ਜੀ, ਕਾਹਲੀ ਨਾ ਕਰਿਓ, ਸਾਰਿਆਂ ਨੂੰ ਦਿਓ ਜੀ। ਪਰੇਸ਼ਾਨ ਮਾਰਿਆ ਕਰਿਓ। ਧੱਕਾ ਨਾ ਕਰਿਓ। ਆਰਾਮ ਨਾਲ ਜੀ, ਸਾਰਿਆਂ ਨੂੰ ਦੇ ਕੇ ਜਾਣਾ, ਕੋਈ ਕਾਹਲੀ ਨਾ ਕਰਿਓ।
ਮੈਂ ਤਾਂ ਲੱਭਦਾ ਫਿਰਦਾ, ਪਤਾ ਨਹੀਂ ਕਿੱਧਰ ਨਿਕਲ ਗਈ। ਮੈਂ ਕਿਹਾ ਮੈਂ ਤੁਹਾਡੇ ਨਾਲ ਆਉਣਾ, ਮੈਨੂੰ ਛੱਡ ਕੇ ਪਤਾ ਨਹੀਂ ਕਿੱਧਰ।
ਸਾਹਿਬ, ਕਿੱਥੇ ਆਏ ਆ? ਆ ਲਓ, ਪੀ ਲਓ ਜੂਸ।
ਜਲੇਬੀ, ਗੋਲ ਗੱਪੇ ਸਾਰੇ ਵੇਟ ਕਰ ਰਹੇ ਨੇ। ਵੈਸੇ ਸੰਗਤ ਦਾ, ਸਿਕੰਦਰ ਸਿੰਘ ਜੀ, ਸਾਰੀ ਸੰਗਤ ਨੂੰ ਇੱਧਰ ਨੂੰ ਲੈ ਕੇ ਆਓ ਯਾਰ, ਮੈਨੂੰ ਨਹੀਂ ਸਮਝ ਲੱਗਦੀ ਵੀ ਇੱਥੇ ਗੇੜੇ ਆਪਾਂ ਬਹੁਤ ਦਿੰਦੇ ਆ ਸਾਧ ਸੰਗਤ ਜੀ। ਲੰਗਰ ਸਟਾਲ ਲਾਏ ਨੇ, ਭੈਣ ਜੀ ਨੂੰ ਸ਼ਾਪਿੰਗ ਕਰਾਓ ਪਹਿਲਾਂ। ਨਾਲੇ ਆਪਣੇ ਜਿਹੜੇ ਇੱਧਰ ਗੱਤਕਾ ਨੇ ਸਾਡੇ ਜਸਕਰਨ ਸਿੰਘ ਗਿੱਲ ਸਾਹਿਬ ਵੀ, ਜੀ ਆਇਆਂ ਨੂੰ। ਆਹ ਸਾਡੀ ਭੈਣ ਫਰੰਟ ਰੋਇਲ ਤੋਂ ਵੀ ਪਹੁੰਚੀ, ਲੈ ਕੇ ਆਓ ਢੀਂਡਸਾ ਸਾਹਿਬ ਨੂੰ ਨਾਲ, ਸ਼ਾਪਿੰਗ ਕਰੋ। ਹਾਂਜੀ, ਹਾਂਜੀ, ਆਹ ਜਗ੍ਹਾ ਮੈਂ ਖਾਲੀ ਕਰਾਉਣੀ ਆ ਭੈਣ ਜੀ। ਰਾਜ ਬਰਾੜ ਜੀ, ਇੱਥੇ ਨਹੀਂ ਖੜਨਾ, ਆ ਜਾਓ, ਆ ਜਾਓ, ਆ ਜਾਓ। ਬਰਾੜ ਸਾਹਿਬ ਨੇ ਉੱਧਰ ਸਪੀਚ ਦੇਣੀ ਆ। ਤੁਹਾਡੀ ਨੂੰਹ ਰਾਣੀ ਵੀ ਨੇ ਵੀ ਸੁਣਨੀ ਆ ਨਾ ਪਹਿਲੀ ਵਾਰੀ ਵੀ ਮੇਰਾ ਸਹੁਰਾ ਵੀ ਅੱਜ ਵਧੀਆ ਸਪੀਚ ਕਰ ਰਿਹਾ ਵਾ। ਆ ਨਾਲੇ ਫੋਟੋ ਕਰਾ ਲਿਓ ਇੱਥੇ ਅਕਾਲੀ ਦਲ ਨਾਲ, ਤੇ ਬਾਅਦ ਚ ਰਾਜਾ ਵੜਿੰਗ ਨਾਲ ਕਰਾ ਲਿਓ, ਤੇ ਮੈਂ ਦੋ ਹੀ ਇਕੱਠੀਆਂ ਕਰਕੇ ਪਾ ਦਿਆਂਗਾ। ਹਾਂਜੀ, ਮੱਲਾ ਸਾਹਿਬ ਠੀਕ ਆ ਨਾ?
ਲੱਖ ਐਰਾਕੀ ਮਿਲੈ, ਮਿਲੈ ਸਰਾਇ ਚੈ ਲਾਖ। 9 ਲੱਖ ਐਰਾਕੀ ਮਿਲੈ। ਐਰਾਕੀ ਕਹਿੰਦੇ ਆ ਘੋੜਿਆਂ ਨੂੰ। ਮਹਾਰਾਜ ਕਹਿੰਦੇ ਮੇਰੀ ਖਾਲਸਾ ਫੌਜ ਦੇ ਵਿੱਚ 9 ਲੱਖ ਘੋੜਾ ਹੋ।
ਇਹ ਟੋਂਗੇ ਵਾਲੇ ਵੀ ਪਹੁੰਚ ਚੁੱਕੇ ਨੇ ਤੇ ਆਉਂਦੇ ਨੇ ਮੇਲੇ ਆ ਕੇ ਟੋਂਗੇ ਵਾਲੇ ਉੱਠ ਕੇ ਆਇਆ ਕਰੋ ਯਾਰ। ਹਾਂਜੀ, ਆ ਜਾਓ ਵੀ, ਆ ਜਾਓ। ਇਹ ਤੋਂ ਬਾਅਦ ਗਰਮੀ ਤਾਂ ਸਾਡੀਆਂ ਮਾਵਾਂ ਜੀ ਨੇ ਵੀ ਬਾਹਰੋਂ ਬਾਹਰ ਵੜ ਲਿਆਉਂਦੀਆਂ ਸੀ। ਤੇ ਨਾਲੇ ਬੇਨਤੀ ਆ ਜੀ, ਆ ਮੇਰੇ ਨੇੜੇ ਦਰਬਾਰ ਕੌਰ, ਗਗਨਦੀਪ ਤੇ ਗਗਨਦੀਪ ਕੌਰ ਦੋਈ ਭੈਣ ਜੀ ਭੈਣਾਂ ਖੜੀਆਂ। 6 ਸਾਲ ਤੋਂ ਲੈ ਕੇ 15 ਸਾਲ ਦੇ ਬੱਚੇ ਤੇ ਬੱਚੀਆਂ, ਗਰਲਸ ਤੇ ਬੁਆਏਜ਼, ਮੇਰੇ ਕੋਲੇ ਕਾਫੀ ਚਿਰ ਦੇ ਪੁੱਛ ਰਹੇ ਸੀ ਰਜਿਸਟਰ ਕਿੱਥੇ ਕਰਾਉਣਾ, ਰਜਿਸਟਰ ਕਿੱਥੇ ਕਰਾਉਣਾ।
ਪੱਗ ਬੰਨ੍ਹਣੀ ਨਾ ਜਾਏ ਭੁੱਲ ਪੰਜਾਬੀਓ।
ਆਹ ਰਜਿਸਟਰ ਕਰਾਉਣ ਲਈ ਗਗਨ ਤੇ ਦਲਰਾਜ ਕੌਰ ਪਹੁੰਚ ਚੁੱਕੀਆਂ ਨੇ। ਤੇ ਇਹਨਾਂ ਕੋਲੇ ਭੈਣ ਜੀ ਤੁਸੀਂ ਵੀ ਟੇਬਲ ਲੱਭ ਲਓ। ਤੇ ਆਪਾਂ ਫਿਰ ਇਹਨਾਂ ਦੀਆਂ ਖੇਡਾਂ ਕਰਾਉਣੀਆਂ ਨੇ, ਆਪਣੇ ਇਲੈਕਟਡ ਅਫੀਸ਼ੀਅਲ ਵੀ ਪਹੁੰਚੇ ਨੇ।
ਗੰਨੇ ਦਾ ਰਸ।
ਸਾਗ ਤੇ ਮੱਕੀ ਦੀ ਰੋਟੀ।
ਇੱਧਰ।
ਹਾਂਜੀ, ਗੱਤਕੇ ਵਾਲੇ ਨੌਜਵਾਨਾਂ ਨੇ ਆਪਣੇ ਸ਼ਸਤਰ ਜਿਹੜੇ ਹੈਗੇ ਨੇ, ਅਸੀਂ ਇਹਨਾਂ ਦਾ 1 ਵਜੇ ਦਾ ਟਾਈਮ।
ਜੀ, ਜੂਸ ਪੀ ਕੇ ਜੀ ਗਾਂਹ ਹੋ ਜਾਓ ਮਾੜੇ, ਪਿੱਛੇ ਲਾਈਨ ਲੱਗ ਜਾਂਦੀ ਹੈ, ਬਹੁਤ ਔਖਾ। ਹਾਂਜੀ, ਹਾਂ।
ਆ ਲੈ, ਬਾਹਰ ਜਾ ਕੇ, ਬਾਹਰ ਜਾ ਕੇ। ਕਹਿੰਦਾ ਵਲੌਗ ਨਾ ਬਣਾਓ। ਕਹਿੰਦਾ ਵਲੌਗ ਨਾ ਬਣਾਓ। ਹੈਲੋ, ਉਹਦੇ ਤੇ ਸਾਗ ਤੇ ਮੱਕੀ ਦੀ ਰੋਟੀ ਖਾਈਏ।
ਚਮਚ ਕਿੱਥੇ ਦੇ ਮੈਨੂੰ ਪੁੱਤ, ਨੈਪਕਿਨ ਫੜਾ ਦੇ ਬੇਟਾ।
ਹਾਂਜੀ, ਇੱਧਰ ਮੈਨੂੰ ਦੱਸੋ ਕਿਆ ਪਾਉਣਾ।
ਆਓ ਜੀ,
ਛੋਲੇ ਪਾਈ।
ਜਿਹੜੇ ਨੇੜੇ ਨੂੰ ਆ ਜਾਓ।
ਹੈਲੋ।
ਮੱਕੀ ਦੀ ਰੋਟੀ।
ਉਹਨੂੰ ਦੇਖ ਕੇ ਅੱਖਾਂ ਪਰੇ ਨਾ ਕਰੋ, ਉਹਨੂੰ ਚੁੱਕ ਕੇ ਟਰੈਸ਼ ਸੁੱਟੋ। ਜੇ ਟਰੈਸ਼ ਭਰਿਆ ਤਾਂ ਟਰੈਸ਼ can change ਕਰ ਦਿਓ। ਤੇ ਜਿਹੜੀ ਅਗਲੀ ਸਾਰਿਆਂ ਨੂੰ ਜ਼ਰੂਰੀ ਬੇਨਤੀ ਆ, 6 ਤੋਂ ਲੈ ਕੇ 15 ਸਾਲ ਤੱਕ ਬੱਚੇ ਤੇ ਬੱਚੀਆਂ, ਗਗਨ, ਰਾਜ ਕੌਰ ਤੇ ਨਾਲ ਭੈਣ ਜੀ ਅਮਰਜੀਤ, ਰਾਜ ਨਾਲ ਜਿੱਥੇ ਖੜੇ ਨੇ, ਇੱਥੇ ਆ ਕੇ ਬੱਚੇ ਨੌ ਕੋਈ ਆਇਆ ਕਿ ਨਹੀਂ ਆਇਆ ਅਜੇ? ਲਓ ਜੀ, ਹਜੇ ਤੱਕ ਤਾਂ ਦੋ ਹੀ ਬੱਚੇ ਆਏ ਨੇ, ਪਰ ਉਹਨਾਂ ਨੇ ਵੀ ਘਰੇ ਜਾ ਕੇ ਕਹਿਣਾ, "ਮੰਮੀ, ਮੈਂ ਵੀ ਸੈਕਿੰਡ ਆ ਗਿਆ।" ਉਹਨੇ ਕਹਿਣਾ, "ਪੁੱਤ, ਭੱਜੇ ਕਿੰਨੇ ਸੀ?" ਕਹਿੰਦਾ, ਦੋ। ਸੋ ਇਹ ਗੱਲ ਨਾ ਹੋਵੇ ਤੇ ਆਓ ਬੱਚੇ ਹੋਰ ਦੱਬ ਕੇ, ਜਿਹੜੇ ਹੁਣ ਤਾਂ ਸਾਡੇ ਗਿਆਨੀ ਜੀ ਵੀ ਲਾਈਵ ਹੋ ਗਏ ਫੇਸਬੁੱਕ ਤੇ। ਗਿਆਨੀ ਜੀ, ਸਵੇਰ ਦੇ ਦਿਖੇ ਨਹੀਂ ਤੁਸੀਂ। ਮੈਨੂੰ ਲੱਗਦਾ ਭੈਣ ਜੀ ਦੀ ਸੇਵਾ ਨਾ ਕਰੋ, ਨਾਲ ਸ਼ਾਪਿੰਗ ਵੀ ਕਰਾ ਦਿਓ। ਚਲੋ ਲਾ ਦਿਓ ਅੱਜ ਸ਼ਾਪਿੰਗ ਤੇ ਗੇੜਾ ਪੂਰਾ। ਤੇ ਬਾਕੀ ਦੂਰ ਤੱਕ ਭੁੱਲਰ ਸਾਹਿਬ, ਤੁਸੀਂ ਵੀ ਸ਼ਾਪਿੰਗ ਵੀ ਕਰ ਲਓ। ਤੇ ਆਹ ਸਾਡੇ ਪਹੁੰਚ ਚੁੱਕੇ ਨੇ ਚੀਮਾ ਸਾਹਿਬ। ਚੀਮਾ ਸਾਹਿਬ, ਇਕੱਲੇ ਹੀ ਆਏ ਹੋ ਜੇ? ਸ਼ਾਪਿੰਗ ਕਰਾਓ ਨਾ ਸਾਡੀ ਭੈਣ ਨੂੰ। ਹਾਂ, ਤੇ ਬਾਕੀ ਮੈਨੂੰ ਲੱਗਦਾ ਗੋਲ ਗੱਪੇ ਵਾਲੇ ਵੀ ਪਹੁੰਚ ਗਏ ਨੇ।
ਚੱਲ ਚੱਲ। ਲਓ ਵੀ, ਸਾਹਿਬ ਲੱਗਾ ਝੂਟੇ ਲੈਣ। ਇਹ ਸਿੱਧਾ ਬਹਿ। ਓਕੇ ਸਾਹਿਬ, ਚੱਲ ਫੜ ਕੇ ਰੱਖ ਉਹਨੂੰ, ਨਹੀਂ ਡਿੱਗਦਾ। ਚਲੋ ਚਲੋ, ਬਾਏ ਬਾਏ। ਸਾਹਿਬ ਝੂਟੇ ਲੈ ਰਿਹਾ ਗੋਰੀ ਨਾਲ। ਡਰਦਾ ਹੀ ਨਹੀਂ। ਹੈਲੋ। ਚਾਨੂ, ਤੇਰੀ ਵਾਰੀ ਹੈ ਪੁੱਤ।
ਸਾਹਿਬ, ਡਰਿਆ ਨਹੀਂ ਤੂੰ? ਨਹੀਂ ਡਰਿਆ? ਵਾਓ। ਆ ਜਾਓ ਫੇਰ ਇੱਕ ਵਾਰ ਲੈਣਾ ਆਪਾਂ ਝੂਟਾ, ਠੀਕ ਹੈ? ਹਰਲੀਨ ਲੈਣ ਲੱਗੀ ਝੂਟਾ।
ਪੈਰ ਉੱਪਰ ਰੱਖ, ਹੈਂਡਲ ਤੇ ਪਾ ਪੈਰ।
ਬਾਏ ਬਾਏ। ਲਓ ਵੀ, ਹਰਲੀਨ ਚਲ ਗਈ ਆ। ਸਾਹਿਬ, ਉਹ ਇੱਕ ਪਾਸੇ ਉਤਰੀ ਜਾਂਦੀ ਹੈ, ਡਰਦੀ ਹੈ ਨਾ।
ਜਦੋਂ ਮੋੜ ਕੇ ਲਿਆਊਗਾ ਨਾ, ਉਦੋਂ ਕਰਨਾ।
ਆਹ। ਇਹ ਸੰਗਦੀ ਆ।
ਲੀਨਾ।
ਤੂੰ ਬੇਬੀ ਹੈ ਹਰਲੀਨ?
ਹਰਲੀਨ, ਕੀ ਕਰਦੀ?
ਯਾ ਓਕੇ, ਸਭ ਉਧਰ ਆ ਜਾ ਫਿਰ।
ਤੂੰ ਲੈਣਾ, ਤੂੰ ਰਹਿਣ ਦੇ।
ਲੈ ਬਈ, ਦੋ ਪੈਸੇ ਹੁਣ ਹਰਲੀਨ, ਦੇ ਡਾਲਰ, ਹੈਂ?
Thank you.
ਹੁਣ ਹੋੜੀ ਦੇਣਾ, ਹੋੜੀ ਦੇਣਾ।
ਲੈ ਬਈ, ਨੂਰੇ ਦੀ ਵਾਰੀ ਆ ਗਈ ਹੈ।
ਗੁੱਡ।
ਡਰ ਲੱਗਦਾ ਮਾਰ ਦਾ। ਓਏ, ਮੈਂ ਤਾਂ ਲੱਗਦਾ ਜੇ ਤੁਸੀਂ ਡਿੱਗਣ ਲੱਗੇ ਆ।
ਉਹ ਵੀ ਇੱਕ ਸਾਈਡ ਤੇ ਹੀ ਹੈ।
ਸਾਹਿਬ, ਹੁਣ ਨੂਰ ਗਿਆ ਵਾ।
ਸਾਰੇ।
ਚੰਗੀ ਟੱਪੀ ਛੱਟੀ ਆਪਣੇ ਵਾਲੇ ਝੂਲੇ।
ਸਭ ਪਿੱਛੇ ਹੋ ਜਾ।
ਉਹ ਨਹੀਂ, ਉਹ ਸੀਗਾ ਉੱਥੇ ਵਿਚਾਲੇ ਟਾਈਮ ਲੱਗ ਗਿਆ।
ਅੱਛਾ, ਪਿੱਛੇ ਤਾਂ ਟਵਿੰਕਲ ਆਂਟੀ ਦਾ ਹੀ ਆ।
ਕੜ੍ਹੀ ਚਾਵਲ ਚੱਲ ਰਿਹਾ ਵਾ ਜੀ।
Oh, yeah.